ਵਿੰਗ ਨੇ ਅ, ਅਲੱਗ-ਅਲੱਗ ਥਾਵਾਂ ਤੇ ਸ਼ਹਿਰ 'ਚ ਦੋ ਘੰਟੇ ਪ੍ਰੋਪਰ ਨਾਕੇਬੰਦੀ ਕੀਤੀ ਹੈਗੀ। ਸਾਡਾ ਸਪੈਸ਼ਲ ਮਕਸਦ ਆਹੀ ਸੀ ਕਿ ਜਿਹੜਾ ਇਸ ਤਰੀਕੇ ਦੇ ਜਿਹੜੇ ਵਹੀਕਲਸ ਹੈ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਕਰਨਾ ਹੈਗਾ। ਇਸ ਸੰਬੰਧ ਦੇ ਵਿੱਚ ਪਹਿਲਾਂ ਵੀ ਅ, ਜਿਹੜਾ ਆਲਰੇਡੀ ਇੱਕ ਸੌ ਚੁਤਾਲੀ ਦੇ ਆਰਡਰ ਜਿਹੜੇ ਹੈਗੇ ਐਨਫੋਰਸ ਕੀਤੇ ਜਾ ਜਾ ਚੁੱਕੇ ਹੈਗੇ। ਇਸ ਨੂੰ ਦੇਖਦੇ ਹੋਏ ਸਾਡੀ ਜਿਹੜੀ ਥਾਣੇ ਦੀ ਟੀਮਾਂ ਹੈ, ਟ੍ਰੈਫਿਕ ਵਿੰਗ ਹੈ, ਇਹਨਾਂ ਨੇ ਬੜੀ ਇਫੈਕਟਿਵਨੈਸ ਨਾਲ ਕਾਰਵਾਈ ਕਰਦੇ ਹੋਏ ਪੰਜਾਹ ਅ, ਕੇ ਕਰੀਬ ਜੋ ਬੁਲਟ ਮੋਟਰਸਾਈਕਲ ਹੈ, ਉਹ ਅਸੀਂ ਜਿਹੜੇ ਹੈਗੇ ਇੰਪਾਊਂਡ ਕੀਤੇ ਹੈਗੇ।
ਉਹਨੇ ਆਪਣਾ ਜਿਹੜਾ ਪਟਾਕੇ ਮਾਰ। ਕਿੱਥੇ ਬਾਕੀ ਦੇ ਸਵੈਟਰ ਸੁਟਰ ਬੁਲਾਓ, ਕਿੱਥੇ?
ਕੀ ਦਿੱਕਤ ਕੀ ਸੀ?
ਦੇਖੋ, ਮਾਨਯੋਗ ਕਮਿਸ਼ਨਰ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਸੀ ਕਿ ਜਿਹੜੇ ਬੁਲਟ ਮੋਟਰਸਾਈਕਲ ਜਾਂ ਜਿਹੜਾ ਵੀ ਵਹੀਕਲ ਜਿੱਥੇ ਮਕੈਨੀਕਲੀ ਉਹਨੂੰ ਚੇਂਜ ਕੀਤਾ ਗਿਆ ਹੈਗਾ ਔਰ ਟੈਕਨੀਕਲੀ ਜੋ ਸਾਊਂਡ ਤੋਂ ਰਿਲੇਟਡ ਕੋਈ ਵੀ ਇਕਵਿਪਮੈਂਟ ਅਗਰ ਕਿਤੇ ਵੀ ਕਿਸੇ ਵੀ ਵਹੀਕਲ ਤੇ ਪਾਇਆ ਜਾਂਦਾ ਹੈਗਾ, ਤੋ ਉਹ ਉਹ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਤੋ ਇਸ ਸੰਬੰਧ ਦੇ ਵਿੱਚ ਜਿਹੜਾ ਅ, ਹੈਗਾ ਦੋਨੋਂ ਜ਼ੋਨਸ ਤੇ ਚੌਦਾਂ ਥਾਣੇ ਇਨਕਲੂਡਿੰਗ ਟ੍ਰੈਫਿਕ, ਜਿਹੜੇ ਸਾਰੀ ਵਿੰਗ ਨੇ ਅ, ਅਲੱਗ-ਅਲੱਗ ਥਾਵਾਂ ਤੇ ਸ਼ਹਿਰ 'ਚ ਦੋ ਘੰਟੇ ਪ੍ਰੋਪਰ ਨਾਕੇਬੰਦੀ ਕੀਤੀ ਹੈਗੀ। ਸਾਡਾ ਸਪੈਸ਼ਲ ਮਕਸਦ ਆਹੀ ਸੀ ਕਿ ਜਿਹੜਾ ਇਸ ਤਰੀਕੇ ਦੇ ਜਿਹੜੇ ਵਹੀਕਲਸ ਹੈ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਕਰਨਾ ਹੈਗਾ। ਇਸ ਸੰਬੰਧ ਦੇ ਵਿੱਚ ਪਹਿਲਾਂ ਵੀ ਅ, ਜਿਹੜਾ ਆਲਰੇਡੀ ਇੱਕ ਸੌ ਚੁਤਾਲੀ ਦੇ ਆਰਡਰ ਜਿਹੜੇ ਹੈਗੇ ਐਨਫੋਰਸ ਕੀਤੇ ਜਾ ਜਾ ਚੁੱਕੇ ਹੈਗੇ। ਇਸ ਨੂੰ ਦੇਖਦੇ ਹੋਏ ਸਾਡੀ ਜਿਹੜੀ ਥਾਣੇ ਦੀ ਟੀਮਾਂ ਹੈ, ਟ੍ਰੈਫਿਕ ਵਿੰਗ ਹੈ, ਇਹਨਾਂ ਨੇ ਬੜੀ ਇਫੈਕਟਿਵਨੈਸ ਨਾਲ ਕਾਰਵਾਈ ਕਰਦੇ ਹੋਏ ਪੰਜਾਹ ਅ, ਕੇ ਕਰੀਬ ਜੋ ਬੁਲਟ ਮੋਟਰਸਾਈਕਲ ਹੈ, ਉਹ ਅਸੀਂ ਜਿਹੜੇ ਹੈਗੇ ਇੰਪਾਊਂਡ ਕੀਤੇ ਹੈਗੇ। ਇਸ ਤੋਂ ਇਲਾਵਾ ਜਿਹੜੇ ਬੰਦੇ ਵੀ ਅ, ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਕਿ ਜਿਹੜੇ ਬੰਦੇ ਵੀ ਅ, ਇਸ ਮੋਡੀਫਿਕੇਸ਼ਨ ਦੇ ਵਿੱਚ ਇਨਵੋਲਵ ਹੈ, ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਸਟ੍ਰਿਕਟ ਲੀਗਲ ਐਕਸ਼ਨ ਅਸੀਂ ਲਵਾਂਗੇ। ਅਸੀਂ ਤੁਹਾਨੂੰ ਤੁਹਾਡੇ ਰਾਹੀਂ ਸਾਰੇ ਬੰਦਿਆਂ ਨੂੰ, ਅਸੀਂ ਜਿਹੜੇ ਵੀ ਬੰਦੇ ਅ, ਸ਼ਹਿਰ ਦੇ ਬੰਦੇ ਹੈਗੇ, ਜਿਹੜੇ ਵੀ ਮਕੈਨਿਕ ਹੈਗੇ, ਉਹਨਾਂ ਨੂੰ ਅਸੀਂ ਇਨਫੋਰਮ ਕਰਨਾ ਚਾਹੁੰਦੇ ਹਾਂ ਕਿ there is a strict ਕੰਪਲਾਈਂਸ ਜਿਹੜੀ ਹੈਗੀ ਇੱਕ ਸੌ ਚੁਤਾਲੀ ਦੇ ਆਰਡਰ ਦੀ ਹੋਏਗੀ। ਕੋਈ ਵੀ ਬੰਦਾ ਅਗਰ ਪਾਇਆ ਜਾਂਦਾ ਹੈ ਜੋ ਬੁਲਟ ਦੇ ਅ, ਜਾਂ ਉਹ ਕੋਈ ਵਹੀਕਲਸ ਹੈਗਾ ਜਿੱਥੇ ਇਲੀਗਲ ਅਨੋਇੰਗ ਜਿਹੜੀ ਸਾਊਂਡ ਕਰਨ ਵਾਲੇ ਜਿਹੜੇ ਇਕਵਿਪਮੈਂਟ ਜਾਂ ਕੋਈ ਟੈਕਨੀਕਲ ਮੋਡੀਫਿਕੇਸ਼ਨ ਕਰਦਾ ਹੈ, ਤਾਂ ਉਹਦੇ 'ਚ ਅਸੀਂ ਸਟ੍ਰਿਕਟ ਲੀਗਲ ਐਕਸ਼ਨ ਲਵਾਂਗੇ ਔਰ ਜਿੱਥੇ ਵੀ ਸਾਡੀ ਇਹ ਕਾਰਵਾਈ ਅੱਗੇ ਵੀ ਜਿਹੜੀ ਜਾਰੀ ਰਹੇਗੀ ਰਹੇਗੀ।
ਸਰ, ਕਾਰਵਾਈ ਦੀ ਕਾਰਵਾਈ ਦੀ ਗੱਲ ਕਰੀਏ, ਅਕਸਰ ਅ, ਕੁਝ ਸਮੇਂ ਪਹਿਲੇ ਕਮਿਸ਼ਨਰੇਟ ਵੱਲੋਂ ਅ, ਕਾਰਵਾਈ ਵੀ ਕੀਤੀ ਗਈ ਸੀ ਪਹਿਲੇ ਬੁਲਟ ਮੋਟਰਸਾਈਕਲ ਪਰ, ਫਿਰ ਉਹੀ ਹਾਲਾਤ ਸਾਹਮਣੇ ਆਉਂਦੇ ਆ।
ਦੇਖੋ ਅ, ਦੇਖੋ ਇਹਦੇ 'ਚ ਤੁਸੀਂ ਦੇਖ ਸਕਦੇ ਹੋ ਕਿ ਅੱਜ ਲਗਭਗ ਪੰਜਾਹ ਦੇ ਕਰੀਬ ਅਸੀਂ ਉਸੀ ਜਿਹੜਾ ਤੁਸੀਂ ਕਹਿ ਰਹੇ ਹੋ, ਉਸੀ ਸੀਰੀਜ਼ ਦੇ ਵਿੱਚ ਅਸੀਂ ਲਗਭਗ ਪੰਜਾਹ ਦੇ ਲਗਭਗ ਮੋਟਰਸਾਈਕਲ ਹੈ ਜਿਹੜਾ ਇੰਪਾਊਂਡ ਕੀਤਾ ਹੈਗਾ।
ਜੀ ਸਰ।
ਹੁਣ ਡੇਲੀ ਇਹ ਕਾਰਵਾਈ ਜਾਰੀ ਰਹੇਗੀ ਉਦੋਂ ਤੱਕ।
ਸਰ, ਕੋਈ ਐਫ I ਆਰ ਵੀ ਲਾਂਚ ਹੋਈ ਹੈ ਇਹਦੇ?
ਤੇ ਇਹਦੇ 'ਚ ਅਸੀਂ ਜਿਹੜਾ ਹੈਗਾ ਇੰਪਾਊਂਡੇਸ਼ਨ ਅਸੀਂ ਕਰ ਰਹੇ ਹੈਗੇ। ਬਾਕੀ ਜਿਹੜੇ ਅ, ਜਿਹੜਾ ਜੋ ਵੀ ਇਸ ਤੇ ਧਿਆਨ ਆਏਗਾ, ਉਸ ਹਿਸਾਬ ਨਾਲ ਅਸੀਂ ਅੱਗੇ ਫਰਦਰ ਕਾਰਵਾਈ।
ਸਰ, ਤੁਸੀਂ ਕਿਹਾ ਪਲੱਸ ਪੰਜਾਹ ਮੋਟਰਸਾਈਕਲ ਆਪਾਂ ਬੌਂਡ ਕੀਤੇ ਜ਼ੋਨ ਇੱਕ, ਜ਼ੋਨ ਦੋ, ਦੋਨਾਂ ਦਾ ਆਪਰੇਸ਼ਨ ਸਾਂਝਾ ਸੀਗਾ?
ਜੀ। ਜੀ ਜੀ ਇਹ ਨਹੀਂ, ਦੇਖੋ, ਦੋਨੋਂ ਦੋਨੋਂ ਮੇ ਕਲੱਬਿੰਗ ਕਰਕੇ ਜਿਹੜੇ ਹੈਗੇ ਪੰਜਾਹ ਦੇ ਲਗਭਗ ਮੋਟਰਸਾਈਕਲ ਜਿਹੜੇ ਅਰਾਊਂਡ, ਅ, ਜਿਹੜੇ ਹੈਗੇ
ਜ਼ੋਨ ਇੱਕ ਚ ਕਿੰਨੇ ਕੀਤੇ ਗਏ, ਜ਼ੋਨ ਦੋ ਚ ਕਿੰਨੇ ਕੀਤੇ?
ਸਰ, ਜਿਹੜੇ ਕੁਝ ਬੁਲਟ ਪਟਾਕੇ ਵਗੈਰਾ ਮਾਰਦੇ ਹੈਗੇ ਨੇ, ਇਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮਾਊਂਟ ਇੰਪਾਊਂਡ। ਦੇਖੋ, ਉਹੀ ਤਾਂ ਹੈ ਨਾ ਸਪੈਸੀਫਿਕਲੀ ਜਿਹੜੇ ਅ, ਤੁਹਾਨੂੰ ਮੈਂ ਉਹੀ ਤਾਂ ਦੱਸ ਰਿਹਾ ਕਿ ਜਿਹੜੇ ਅਸੀਂ ਜਿਹੜੇ ਵੀ ਰਾਉਂਡ ਅਪ ਜਿਹੜੇ ਇੰਪਾਊਂਡ ਜਿਹੜੇ ਵਹੀਕਲ ਕੀਤੇ ਹੈ, ਉਹ ਸਾਰੇ ਉਹੀ ਵਹੀਕਲ ਹੈਗੇ ਜਿਨ੍ਹਾਂ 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 ਦੇ ਥਰੂ ਜਿਹੜਾ ਹੈਗਾ ਜਿਹੜੀ ਬਹੁਤ ਹੀ ਜ਼ਿਆਦਾ ਤੇਜ਼ ਸਾਊਂਡ ਆਉਂਦੀ ਹੈ, ਜੋ ਕਿ ਇਨ ਜਨਰਲ ਜਨਰਲ ਪਬਲਿਕ ਨੂੰ ਬਹੁਤ ਜ਼ਿਆਦਾ ਅਨੋਏ ਕਰਦੇ ਹੈ।
ਸਰ, ਅਕਸਰ ਅ, ਦੇਖਿਆ ਜਾਂਦਾ ਬੁਲਟ ਪਟਾਕੇ ਜਿਹੜੇ ਮਾਰਦੇ ਆ, ਲ- ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਕਈ ਸਿਫਾਰਸ਼ ਲੋਕ ਇਹ ਸਿਫਾਰਸ਼ੀ ਵੀ ਆਉਂਦੇ।
ਤੇ ਦੇਖੋ ਅੱਜ ਅੱਜ ਦੇਖੋ ਆ- ਦੇਖੋ ਅਸੀਂ ਦੇਖੋ, ਇਸ ਸੰਬੰਧ ਦੇ ਵਿੱਚ ਅਸੀਂ ਜਿਹੜਾ ਹੈਗਾ ਅਵੇਅਰਨੈਸ ਜਿਹੜਾ ਪ੍ਰੋਗਰਾਮ ਉਹ ਵੀ ਚਲਾਵਾਂਗੇ।
ਹੁਣ ਅੱਜ ਵੀ ਪੇਰੈਂਟਸ ਆਏ ਆ ਕਈਆਂ ਦੇ, ਉਹਨਾਂ ਨੂੰ ਦਿੱਤਾ ਜਾਏਗਾ ਵਾਪਸ? ਜੀ।
ਅਸੀਂ ਜਿਹੜਾ ਹੈਗਾ ਪੇਰੈਂਟਸ ਨੇ ਵੀ ਅਸੀਂ ਇਨਫੋਰਮ ਕਰਾਂਗੇ ਕਿ ਬਈ ਅਗਰ ਅ, ਇਹ- ਇਹਦੇ ਚ ਬੜਾ ਸਟ੍ਰਿਕਟ ਹੈਗਾ।
ਜੀ। ਜੀ।
ਅਗਰ ਕੋਈ ਬੁਲਟ ਵਾਲਾ ਮੋਟਰਸਾਈਕਲ ਹੈ, ਉਹ ਸਿਰਫ ਔਰ ਸਿਰਫ ਉਹਨੂੰ ਇੰਪਾਊਂਡ ਹੋਵੇਗਾ ਔਰ ਜਿਹੜੇ ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਸੀ ਜਾਰੀ।
ਜੀ ਸਰ।
ਇਹਨਾਂ ਨੂੰ ਮੌਕਾ ਦਿੱਤਾ ਜਾਏ, ਇੱਕ ਵਾਰੀ ਵਾਰਨਿੰਗ ਦਿੱਤੀ ਜਾਏਗੀ ਜਾਂ ਨਹੀਂ?
ਦੇਖੋ ਦੇਖੋ ਜੋ ਇੰਪਾਊਂਡ ਹੋ ਗਏ ਉਹ ਇੰਪਾਊਂਡ ਇੰਪਾਊਂਡ ਹੋਣਗੇ। ਇਹਨਾਂ ਦਾ ਜਿਹੜਾ ਸਾਇਲੈਂਸਰ ਨਿਕਾਲ ਕੇ ਉਹ ਆਪਣਾ ਜਿਹੜੇ ਹੈਗੀ ਅ, ਜਿਹੜੇ ਕੰਸਰਨਡ ਜਿਹੜੀ ਡਿਊ ਪ੍ਰੋਸੈਸ ਨਾਲ ਵਹੀਕਲ ਹੈ ਲੈ ਸਕਦੇ ਹੈਗੇ, ਬਟ
ਜੀ।
सर, जो आज
ਅਸੀਂ ਇਸ ਸਾਇਲੈਂਸਰ ਨਾਲ ਵਹੀਕਲ ਕੰਟੀਨਿਊ ਨਹੀਂ ਕਰਨ ਦੇਣਾ।
ਕਿਤੇ ਤੁਸੀਂ ਹੁਣ ਚੱਕ ਕੇ ਲੈ ਕੇ ਆਏ, ਵਿੱਚ ਨੂੰ ਆਏ ਆ, ਕਿਤੇ ਨਹੀਂ ਲੱਗੇ, ਉਹਨਾਂ ਦਾ ਕੀ ਕਰੋਗੇ ਤੁਸੀਂ? ਛੱਡੋਗੇ ਉਹਨਾਂ ਨੂੰ?
ਕਿਹੜਾ?
ਕਿਤੇ ਵਿੱਚ ਨਹੀਂ ਪਟਾਕੇ ਲੱਗੇ?
ਨਹੀਂ ਨਹੀਂ ਨਹੀਂ, ਅ- ਅਸੀਂ ਉਹੀ ਵਹੀਕਲ ਇੰਪਾਊਂਡ ਕੀਤੇ ਹੈਗੇ ਜੋ ਮੋਡੀਫਾਈਡ ਹੈਗੇ।
MODIFY ਸਾਰੇ MODIFY ਹੈ, ਮੋਡੀਫਾਈਡ।
ਉਸ ਤੋਂ ਇਲਾਵਾ ਅਸ- ਅਸੀਂ ਲਗਭਗ ਢਾਈ ਸੌ ਦੇ ਕਰੀਬ ਅ, ਜਿਹੜੇ ਬੁਲਟਸ ਹੈਗੇ ਉਹਨਾਂ ਦੀ ਚੈਕਿੰਗ ਕੀਤੀ ਹੈ। ਉਹਦੇ ਚ ਜ- ਲਗਭਗ ਪੰਜਾਹ ਦੇ ਲਗਭਗ ਹੈ ਜੋ ਫਾਲਟੀ ਪਾਏ ਗਏ, ਅਸੀਂ ਉਹਨਾਂ ਨੂੰ ਹੀ ਇੰਪਾਊਂਡ ਕੀਤਾ, ਬਾਕੀਆਂ ਦੇ ਖਿਲਾਫ ਕੋਈ ਕੰਮ
ਜੀ।
सर, जो आज स्पेशल ड्राइव ये चलाई गई है, आने वाले टाइम में यही।
ਨਹੀਂ। ਕੰਟੀਨਿਊ ਕੰਟੀਨਿਊ ਰਹੇਗੀ।